ਤਲਵਾਰਾਂ ਮਿਆਨਾਂ ਚੋਂ ਕੱਢ ਲਈਆਂ ਗਈਆਂ ਨੇ ਤੇ ਇੱਕ ਦੂਜੇ ਵੱਲ ਤਾਣ ਵੀ ਲਈਆਂ ਗਈਆਂ ਨੇ। ਮੁੱਖ ਮੰਤਰੀ ਭਗਵੰਤ ਮਾਨ ਤੇ ਸਪੀਕਰ ਵਿਧਾਨ ਸਭਾ ਕੁਲਤਾਰ ਸਿੰਘ ਸੰਧਵਾਂ ਦੇ ਵਿਚਕਾਰ ਤਲਵਾਰਾਂ ਤਣ ਗਈਆਂ ਨੇ। ਹੁਣ ਕਿਹੜਾ ਕਿਹੜਾ ਆਗੂ ਕਿਹੜੇ ਕਿਹਦੇ ਨਾਲ ਖੜਦਾ ਹੈ, ਪਰਖ ਦੀ ਘੜੀ ਆ ਗਈ ਹੈ। ਕੁਲਤਾਰ ਸੰਧਵਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੱਡੇ ਦਾਅ ਦੇ ਵਿੱਚ ਫਸਾ ਲਿਆ। ਆਖਿਰਕਾਰ ਮਾਮਲਾ ਕੀ ਹੈ, ਕਿੱਥੋਂ ਇਹ ਕਹਾਣੀ ਸ਼ੁਰੂ ਹੋਈ ਤੇ ਲੜਾਈ ਜਿਹੜੀ ਹੈ ਅੰਦਰ ਖਾਤੇ ਕਦੋਂ ਦੀ ਧੁਖਦੀ ਆ ਰਹੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵਿਧਾਨ ਸਭਾ ਦੇ ਰਾਹੀਂ ਇੱਕ ਵਰਕਸ਼ਾਪ ਕਰਾਉਂਦੇ ਨੇ, ਜਿਹੜੀ ਵਰਕਸ਼ਾਪ ਪੰਜਾਬ ਦੇ ਵਿੱਚ ਕੀਟਨਾਸ਼ਕਾਂ ਦੀ ਵਰਤੋਂ, ਵਧੇਰੇ ਵਰਤੋਂ ਜਿਹੜੀ ਹੈ ਗੈਰ ਮਿਆਰੀ ਦਵਾਈਆਂ ਨੇ ਕੀੜੇਮਾਰ, ਉਹਨਾਂ ਦੀ ਵਰਤੋਂ ਦੇ ਬਾਰੇ ਸੀ। ਉਹਦੇ ਵਿੱਚ ਪੰਜਾਬ ਦੇ ਦੋ ਮੁੱਖ ਮੰਤਰੀ ਜਿਹੜੇ ਹੈ ਉਹ ਵੀ ਸ਼ਿਰਕਤ ਕਰਦੇ ਆ, ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਤੇ ਖੇਤੀਬਾੜੀ ਤੇ ਪਸ਼ੂ ਪਾਲਣ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਦੋਵੇਂ ਜਾਣੇ ਸ਼ਿਰਕਤ ਕਰਦੇ ਆ। ਉਸ ਦਾ ਇੱਕ ਐਲਾਨੀਆ ਜਾਣੀ ਕਿ ਪ੍ਰੈਸ ਨੋਟ ਜਾਰੀ ਹੁੰਦਾ, ਉਸ ਨੂੰ ਲੋਕ ਸੰਪਰਕ ਵਿਭਾਗ ਪੰਜਾਬ ਰੋਕ ਲੈਂਦਾ। ਉਹ ਪ੍ਰੈਸ ਨੋਟ ਕਦੇ ਵੀ ਛਪਦਾ ਨਹੀਂ। ਉਸ ਤੋਂ ਬਾਅਦ ਰੌਲਾ ਪੈਂਦਾ ਮੁੱਖ ਮੰਤਰੀ ਭਗਵੰਤ ਮਾਨ ਤੇ ਕੁਲਤਾਰ ਸੰਧਵਾਂ ਦੇ ਵਿੱਚ। ਇਹ ਕਥਿਤ ਤੌਰ ਤੇ ਕਿਹਾ ਜਾ ਰਿਹਾ ਕਿ ਇਹ ਪ੍ਰੈਸ ਨੋਟ ਜਿਹੜਾ ਹੈ ਵੱਡੇ ਘਰੋਂ ਜਾਣੀ ਕਿ ਸੀਐਮਓ ਤੋਂ ਰੁਕਾਇਆ ਗਿਆ, ਮੁੱਖ ਮੰਤਰੀ ਦੇ ਦਫ਼ਤਰ ਦੇ ਵੱਲੋਂ ਰੁਕਾਇਆ ਗਿਆ। ਹੁਣ ਜਿਹੜੀ ਵੱਡੀ ਲੜਾਈ ਹੁਣ ਸ਼ੁਰੂ ਹੋਈ ਆ ਉਹ ਇਹ ਹੈ ਕਿ ਕੁਲਤਾਰ ਸਿੰਘ ਸੰਧਵਾਂ ਨੇ ਲੋਕ ਸੰਪਰਕ ਵਿਭਾਗ ਨੂੰ ਆਪਣੇ ਸਕੱਤਰ ਦੇ ਰਾਹੀਂ ਚਿੱਠੀ ਕਢਾਈ ਹੈ ਕਿ ਜਿਹੜਾ ਇਹ ਪ੍ਰੈਸ ਨੋਟ ਰੋਕਿਆ ਗਿਆ ਹੈ ਮਾਨਯੋਗ ਸਪੀਕਰ ਸਾਹਿਬ ਦਾ, ਉਹ ਕਿਉਂ ਰੋਕਿਆ ਗਿਆ, ਕਿਹਨੇ ਰੋਕਿਆ, ਇਹਦੇ ਬਾਰੇ ਜਾਂਚ ਕਰਕੇ ਰਿਪੋਰਟ ਵਿਧਾਨ ਸਭਾ ਨੂੰ ਦਿੱਤੀ ਜਾਵੇ। ਮਾਮਲਾ ਇੱਥੇ ਉਲਝ ਜਾਂਦਾ। ਹੁਣ ਕਿਹਾ ਜਾਂਦਾ ਕਿ ਅੰਦਰ ਖਾਤੇ ਅਫਸਰਾਂ ਨੇ ਇਹ ਗੱਲ ਦੱਸਤੀ ਕਿ ਇਹ ਕਿੱਥੋਂ ਰੋਕਿਆ ਗਿਆ ਆ, ਭਾਈ ਸਾਨੂੰ ਕਿਉਂ ਫਸਾਉਂਦੇ ਹੋ, ਐਸੀ ਤਾਂ ਉਹ ਗੱਲ ਹੋ ਗਈ ਕਿ ਚੱਕੀ ਦੇ ਪੁੜਾਂ ਵਾਲਾ ਕੰਮ ਹੋ ਗਿਆ ਕਿ ਅਸੀਂ ਤਾਂ ਪੀਸੇ ਜਾਵਾਂਗੇ ਇਸ ਮਾਮਲੇ 'ਚ। ਅਫਸਰ ਇਸ ਗੱਲ ਤੋਂ ਬਚਣ ਦੇ ਲਈ ਲਗਾਤਾਰ ਕੋਸ਼ਿਸ਼ ਕਰ ਰਹੇ ਨੇ। ਗੱਲ ਇਹ ਹੈ ਕਿ ਇਹ ਲੜਾਈ ਕੋਈ ਮਾਮੂਲੀ ਲੜਾਈ ਨਹੀਂ। ਦਰਅਸਲ ਜੇਕਰ ਬਕੌਲ ਸੀਨੀਅਰ ਪੱਤਰਕਾਰ ਹਮੀਰ ਸਿੰਘ ਦੀ ਗੱਲ ਮੰਨ ਲਈ ਜਾਵੇ ਤਾਂ ਇਹ ਲੜਾਈ ਕਾਫੀ ਲੰਬੇ ਸਮੇਂ ਤੋਂ ਚੱਲ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਲੜਾਈ ਕਾਫੀ ਵੱਡੇ ਪੱਧਰ ਤੇ ਚੱਲਦੀ ਆ ਰਹੀ ਹੈ ਤੇ ਇਹ ਜਿਹੜੀ ਹੈ ਇੱਥੇ ਤੱਕ ਰੁਕਣ ਵਾਲੀ ਵੀ ਨਹੀਂ। ਇਹ ਕੋਈ ਪ੍ਰੈਸ ਨੋਟ ਰੋਕ ਕੇ ਜਾਣ ਦਾ ਜਾਂ ਛਪਾਏ ਜਾਣ ਦਾ ਮਸਲਾ ਨਹੀਂ ਹੈ, ਇਹ ਮਸਲਾ ਸੱਤਾ ਦੀਆਂ ਚਾਬੀਆਂ ਨੂੰ ਆਪਣੇ ਹੱਥ ਦੇ ਵਿੱਚ ਰੱਖਣ ਦਾ। ਮਾਨਯੋਗ ਸਪੀਕਰ ਸਾਹਿਬ ਹਮੇਸ਼ਾ ਇਸ ਕੱਦ ਦੇ ਆਗੂ ਰਹੇ ਹੈ, ਉਹਨਾਂ ਦੀ ਦਿੱਖ ਤੋਂ ਵੀ ਲੈ ਲਓ, ਉਹਨਾਂ ਦੇ ਜਿਹੜਾ ਕਰੈਕਟਰ ਹੈ ਉਹ ਵੀ ਇਸ ਗੱਲ ਦੀ ਗਵਾਹੀ ਭਰਦਾ ਕਿ ਉਹ ਇੱਕ ਬੜੇ ਅਕਾਦਮਿਕ ਬੰਦੇ ਹੈ, ਇੰਟੈਲੈਕਚੁਅਲ ਟਾਈਪ ਦੇ ਬੰਦੇ ਹੈ, ਚਾਹੇ ਉਹ ਸਿੱਖੀ ਦੇ ਮਾਮਲੇ 'ਚ ਵੇਖ ਲਿਆ ਜਾਵੇ ਜਾਂ ਫਿਰ ਓਵਰਆਲ ਵਾਤਾਵਰਨ ਪ੍ਰੇਮੀ ਹੋਣਾ ਜਾਂ ਹੋਰ ਸਾਰੀਆਂ ਚੀਜ਼ਾਂ। ਹਾਲਾਂਕਿ ਵਿਧਾਨ ਸਭਾ ਨੂੰ ਚਲਾਉਣ ਦੇ ਤਰੀਕਿਆਂ ਤੇ ਉਹਨਾਂ ਦੇ ਬਹੁਤ ਸਾਰੇ ਇਤਰਾਜ਼ ਵਿਰੋਧੀਆਂ ਨੂੰ ਵੀ ਨੇ ਤੇ ਮੈਨੂੰ ਵੀ ਨੇ, ਪਰ ਇਹ ਹੈ ਕਿ ਉਹਨਾਂ ਦੀ ਦਿੱਖ ਜਿਹੜੀ ਹੈ ਤੇ ਪੁਰਾਣਾ ਸਿਆਸੀ ਕੱਦ ਬਹੁਤ ਵੱਡਾ ਹੈ ਉਹਨਾਂ ਦੇ ਪਰਿਵਾਰ ਦਾ। ਡਾਕਟਰ ਮਾਫ ਕਰਨਾ ਗਿਆਨੀ ਜੈਲ ਸਿੰਘ ਵਰਗੇ ਇੱਕ ਵੱਡੇ ਕੱਦ ਵਾਲੇ ਆਗੂ ਦਾ ਪਰਿਵਾਰ ਹੈ। ਵੱਡੀ ਗੱਲ ਇਹ ਹੈ ਕਿ ਓ ਬੀ ਸੀ ਬਰਾਦਰੀਆਂ ਨਾਲ ਸੰਬੰਧ ਰੱਖਦਾ ਪਰਿਵਾਰ ਹੈ। ਇਹ ਸਾਰੀਆਂ ਚੀਜ਼ਾਂ ਨੇ। ਪੰਜਾਬ ਦੇ ਵਿੱਚ ਇੱਕ ਗੱਲ ਤਾਂ ਸਪਸ਼ਟ ਹੋ ਗਈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਉਹ ਖਿੱਚ, ਉਹ ਕਸ਼ਿਸ਼ ਖਤਮ ਹੋ ਗਈ ਜਿਹੜੀ ਵੋਟਰਾਂ ਨੂੰ ਕੀਲ ਲੈਂਦੀ ਸੀ, ਜਿਹੜੀ ਨੇ ਦੋ ਹਜ਼ਾਰ ਚੌਦਾਂ 'ਚ ਵੋਟਰਾਂ ਨੂੰ ਕੀਲ ਲਿਆ, ਜਿਹੜੀ ਨੇ ਦੋ ਹਜ਼ਾਰ ਸਤਾਰਾਂ 'ਚ ਕੀਲਣ ਦੀ ਕੋਸ਼ਿਸ਼ ਕਰ ਲਈ, ਬਾਈ ਦੇ ਵਿੱਚ ਤਾਂ ਐਸਾ ਕੀਲ ਕੇ ਰੱਖਤਾ ਕਿ ਜਿਹਦਾ ਕੋਈ ਜਵਾਬ ਹੀ ਨਹੀਂ ਦਿੱਤਾ ਜਾ ਸਕਦਾ। ਪਰ ਲੋਕ ਸਭਾ ਚੋਣਾਂ ਦੇ ਵਿੱਚ ਉਹ ਕ੍ਰਿਸ਼ਮਾ ਚੱਲਦਾ ਹੋਇਆ ਵਿਖਾਈ ਨਹੀਂ ਦਿੱਤਾ। ਬਥੇਰਾ ਮੁੱਖ ਮੰਤਰੀ ਨੇ ਕਿਹਾ ਮੈਨੂੰ ਜਿੱਥੇ ਹੱਥ ਦੇ ਕੇ ਰੋਕ ਲੈਂਦੇ ਆ ਮੈਂ ਰੁਕ ਜਾਂਦਾ, ਫਲਾਨਾ ਧਮਕਾਨਾ, ਪਰ ਉਹ ਕ੍ਰਿਸ਼ਮਾ ਨਹੀਂ ਚੱਲਿਆ। ਕਹਿੰਦੇ ਨੇ ਕਿ ਦਿੱਲੀ ਦਰਬਾਰ ਇਹ ਗੱਲ ਮਹਿਸੂਸ ਕਰਦਾ ਹੈ ਕਿ ਉਹ ਕ੍ਰਿਸ਼ਮਾ ਖਤਮ ਹੋ ਰਿਹਾ, ਉਹਦੇ ਵਿੱਚ ਹੁਣ ਉਨੀ ਗੱਲਬਾਤ ਨਹੀਂ ਰਹੀ ਜਿੰਨੀ ਰਹਿਣੀ ਚਾਹੀਦੀ ਸੀ ਜਾਂ ਜਿਹਦੀ ਲੋੜ ਹੈ। ਤੇ ਇਹ ਵੀ ਗੱਲ ਉੱਭਰ ਕੇ ਸਾਹਮਣੇ ਆਈ ਕਿ ਪੰਜਾਬ ਦੇ ਵਿੱਚ ਸਿੱਖਾਂ ਦੇ ਅੰਦਰ ਇਹ ਚੀਜ਼ ਘਰ ਕਰ ਰਹੀ ਹੈ। ਲੋਕ ਸਭਾ ਦੇ ਨਤੀਜੇ ਇਸ ਗੱਲ ਦੀ ਗਵਾਹੀ ਭਰਦੇ ਹੈ ਕਿ ਸਿੱਖ ਆਪਣੇ ਆਪ ਨੂੰ ਕਈ ਮਾਮਲਿਆਂ 'ਚ ਠੱਗਿਆ ਹੋਇਆ ਮਹਿਸੂਸ ਕਰਦੇ ਹੈ ਤੇ ਉਹ ਇੱਕ ਅਲਟਰਨੇਟਿਵ ਨੂੰ ਦੀ ਤਲਾਸ਼ 'ਚ ਨੇ, ਉਹ ਇੱਕ ਬਦਲ ਦੀ ਤਲਾਸ਼ 'ਚ ਨੇ। ਉਹ ਅਕਾਲੀ ਦਲ ਵੱਲ ਵੀ ਨਹੀਂ ਜਾ ਰਹੇ। ਉਹਨਾਂ ਨੇ ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਨੂੰ ਚੁਣ ਲਿਆ, ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਨੂੰ ਚੁਣ ਲਿਆ। ਇਹ ਸਥਿਤੀ ਹੈ। ਤੁਸੀਂ ਵੀਹ ਸੌ ਬਾਈ 'ਚ ਸੰਗਰੂਰ ਦੀ ਉਪ ਚੋਣ ਦੇਖ ਲਓ, ਉਹਦੇ ਵਿੱਚ ਵੀ ਇਹੀ ਸਥਿਤੀ ਉੱਭਰ ਕੇ ਸਾਹਮਣੇ ਆਈ। ਤਾਂ ਕਿਉਂ ਨਾ ਫਿਰ ਦੇਖੋ, ਭਗਵੰਤ ਮਾਨ ਬੇਸ਼ੱਕ ਬਹੁਤ ਗੱਲਾਂ ਕਰਦੇ ਹੁਣ, ਪਰ ਭਗਵੰਤ ਮਾਨ ਇੱਕ ਸਿੱਖ ਦੇ ਤੌਰ ਦੇ ਉੱਤੇ ਓਨੇ ਪ੍ਰਵਾਨ ਨਹੀਂ ਹੋਏ ਜਿੰਨਾ ਹੋਣਾ ਚਾਹੀਦਾ ਸੀ। ਜਿਵੇਂ ਕੈਪਟਨ ਦਾ ਇੱਕ ਔਰਾ ਬਣ ਗਿਆ ਸੀਗਾ ਸਿੱਖਾਂ ਦੇ ਅੰਦਰ, ਉਸ ਪ੍ਰਕਾਰ ਦੀ ਪਹਿਚਾਣ ਸਿੱਖਾਂ ਦੇ ਅੰਦਰ ਭਗਵੰਤ ਮਾਨ ਨਹੀਂ ਕਰ ਸਕੇ। ਪਰ ਇਸ ਦੇ ਉਲਟ ਜਦੋਂ ਵਰਸਸ ਕਰਕੇ ਦੇਖਦੇ ਹਾਂ, ਕੁਲਤਾਰ ਸਿੰਘ ਸੰਧਵਾਂ ਆਪਣੇ ਕੱਦ ਦੇ ਵਾਂਗੂ ਸੱਤ ਅੱਠ ਫੁੱਟ ਉੱਤੇ ਨਿਕਲ ਜਾਂਦੇ ਆ। ਤੇ ਗੱਲ ਹੈ ਕਿ ਦਿੱਲੀ ਦਰਬਾਰ ਵੀ ਮਹਿਸੂਸ ਕਰਦਾ ਹੈ। ਦੇਖੋ, ਇਹ ਗੱਲ ਐਵੇਂ ਨਹੀਂ ਕਹੀ ਜਾ ਰਹੀ, ਇਹ ਲਗਾਤਾਰ ਪੋਲੀਟੀਕਲ ਕੋਰੀਡੋਰ ਦੇ ਵਿੱਚ ਇਹ ਗੱਲ ਵਿਚਾਰੀ ਜਾ ਰਹੀ ਹੈ ਕਿ ਆਖਰਕਾਰ ਸੰਧਵਾਂ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਲੜਾਈ ਇਹ ਕੋਈ ਮਾਮੂਲੀ ਲੜਾਈ ਨਹੀਂ ਹੈ, ਇਹ ਸੱਤਾ ਦੀਆਂ ਜਿਹੜਾ ਸਿਖਰ ਹੈ ਉਹਦੀ ਲੜਾਈ ਹੈ। ਕਿਹਾ ਜਾਂਦਾ, ਦੇਖੋ ਮੈਂ ਤਾਂ ਨਹੀਂ ਕੀ ਗੱਲ ਕਹਿੰਦਾ, ਵਿਕਰਮ ਮਜੀਠੀਆ ਕਹਿੰਦੇ ਆ ਕਿ ਰੀਪਲੇਸ ਹੋਣਗੇ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦੀ ਥਾਂ ਦੇ ਉੱਤੇ ਕੁਲਤਾਰ ਸਿੰਘ ਸੰਧਵਾਂ ਲਿਆਂਦੇ ਜਾਣਗੇ। ਜੇਕਰ ਇਸ ਗੱਲ ਨੂੰ ਸੱਚ ਮੰਨ ਲਿਆ ਜਾਵੇ ਤੇ ਜੇਕਰ ਇਹ ਜਿਹੜੀਆਂ ਘਟਨਾਵਾਂ ਘਟ ਰਹੀਆਂ ਨੇ ਇਹਨਾਂ ਨੂੰ ਜੋੜ ਕੇ ਦੇਖ ਲਿਆ ਜਾਵੇ ਤਾਂ ਫਿਰ ਲੜਾਈ ਕਾਫੀ ਡੂੰਘੀ ਹੈ। ਫਿਰ ਇਸ ਲੜਾਈ ਨੂੰ ਤਾਂ ਜਿਹੜਾ ਸਹਿਜੇ ਨਹੀਂ ਨਜਿੱਠਿਆ ਜਾ ਸਕਦਾ। ਫਿਰ ਇਹ ਵੀ ਕਿਹਾ ਜਾਂਦਾ ਹੈ ਕਿ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਲਗਾਤਾਰ ਇਹ ਚਰਚਾ ਚੱਲ ਰਹੀ ਹੈ ਕਿ ਜਿਹੜੀਆਂ ਪਿਛੜੀਆਂ ਸ਼੍ਰੇਣੀਆਂ ਨੇ ਜਾਂ ਹੋਰ ਪਿਛੜੇ ਵਰਗ ਨੇ, ਜਿਨ੍ਹਾਂ ਨੂੰ ਆਪਾਂ ਅਦਰ ਬੈਕਵਰਡ ਕਲਾਸਿਸ ਕਹਿੰਦੇ ਆ, ਉਹ ਆਪਣੀ ਦਾਅਵੇਦਾਰੀ ਲਗਾਤਾਰ ਜਤਾ ਰਹੇ ਨੇ। ਪੰਜਾਬ ਦੇ ਅੰਦਰ ਤਾਂ ਕੰਬੋਹ ਬਰਾਦਰੀ ਹੋਵੇ, ਰਾਮਗੜੀਆ ਬਰਾਦਰੀ ਹੋਵੇ ਜਾਂ ਫਿਰ ਹੋਰ ਪਿਛੜੀਆਂ ਸ਼੍ਰੇਣੀਆਂ ਦੀਆਂ ਨੇ, ਸੈਣੀ ਭਾਈਚਾਰਾ ਹੋਵੇ, ਇਹ ਲਗਾਤਾਰ ਆਪਣੇ ਹੱਕ ਹਕੂਕ ਦੀ ਲੜਾਈ ਲੜਦਾ ਆ ਰਿਹਾ। ਹਰਿਆਣੇ ਦੇ ਵਿੱਚ ਓ ਬੀ ਸੀ ਮੁੱਖ ਮੰਤਰੀ ਹੈ, ਨਾਲ ਲੱਗਦਾ ਸਾਡਾ ਗੁਆਂਢੀ ਸੂਬਾ ਜਿੱਥੇ O B C ਮੁੱਖ ਮੰਤਰੀ ਹੈ, ਰਾਜਸਥਾਨ ਹੈ, ਹੋਰ ਬਹੁਤ ਥਾਵਾਂ ਨੇ। ਤੇ ਲਗਾਤਾਰ ਰਾਹੁਲ ਗਾਂਧੀ ਇਸ ਨੈਰੇਟਿਵ ਨੂੰ ਸਿਰਜ ਰਹੇ ਹੈ ਕਿ ਜਿਹੜਾ ਜਾਤੀਗਤ ਜਨਗਣਨਾ ਕਰਵਾਈ ਜਾਵੇ। ਇਹ ਸਾਰੀਆਂ ਚੀਜ਼ਾਂ ਨੇ ਤੇ ਐਸੀ ਚੀਜ਼ ਦੇ ਵਿੱਚ ਕੁਲਤਾਰ ਸਿੰਘ ਸੰਧਵਾਂ ਵਰਗਾ O B C leader ਕਿਤੇ ਲੱਭਣ ਜਾਣਾ ਪੈਣਾ, ਘਰ ਬੈਠਾ ਆ, ਜਦੋਂ ਮਰਜ਼ੀ ਚੱਕ ਕੇ ਕੁਰਸੀ ਤੇ ਬਿਠਾ ਦਿੱਤਾ ਜਾਵੇ। ਤੇ ਨਾਲੇ ਉਹ ਪਰਸੈਪਸ਼ਨ ਕਿ ਪੰਜਾਬ ਦੇ ਵਿੱਚ ਸਿਰਫ ਜੱਟ ਹੀ ਮੁੱਖ ਮੰਤਰੀ ਬਣ ਸਕਦਾ, ਉਹਨੂੰ ਵੀ ਤੋੜਨ ਦੀ ਕੋਸ਼ਿਸ਼ ਜਿਹੜੀ ਆ ਉਹ ਲਗਾਤਾਰ ਹੋ ਰਹੀ ਹੈ। ਹੁਣ ਇਸ ਸਭ ਕਾਸੇ ਦੇ ਵਿੱਚ ਇਹ ਚੀਜ਼ ਕਲੀਅਰ ਹੋ ਰਹੀ ਹੈ ਕਿ ਜਿਹੜੀ ਇਹ ਲੜਾਈ ਪ੍ਰੈਸ ਨੋਟ ਵਾਲੀ ਅੱਜ ਉੱਭਰ ਕੇ ਸਾਹਮਣੇ ਆਈ ਹੈ, ਇਹਦੀਆਂ ਜੜ੍ਹਾਂ ਕਾਫੀ ਡੂੰਘੀਆਂ ਨੇ ਤੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਇਹ ਲੜਾਈ ਇੱਕ ਦਿਨ ਨਵਾਂ ਚੰਨ ਜ਼ਰੂਰ ਚਾੜ੍ਹੇਗੀ। ਤੁਸੀਂ ਕਿਤੇ ਰਾਜ ਭਵਨ ਦੇ ਵਿੱਚ ਇੱਕ ਸਾਦੇ ਸਮਾਗਮ 'ਚ ਸਹੁੰ ਚੁੱਕ ਸਮਾਗਮ ਨਾ ਦੇਖਦੇ ਹੋਵੋ, ਐਸੀ ਨੌਬਤ ਆ ਸਕਦੀ ਹੈ। ਐਸੇ ਹਾਲਾਤ ਸਿਰਜੇ ਵੀ ਜਾ ਰਹੇ ਹੈ, ਬਣ ਵੀ ਰਹੇ ਹੈ। ਇਹ ਕੋਈ ਹਾਈਪੋਥੈਟੀਕਲ ਗੱਲ ਨਹੀਂ। ਇਹ ਗੱਲ ਜਦੋਂ ਤੁਸੀਂ ਸੀਕੁਐਂਸਸ ਨੂੰ ਜੋੜ ਕੇ ਦੇਖਦੇ ਹੋ, ਉਦੋਂ ਤੁਹਾਡੇ ਸਾਹਮਣੇ ਖੁੱਲ੍ਹਣੀ ਸ਼ੁਰੂ ਹੋ ਜਾਂਦੀ ਹੈ। ਵਿਕਰਮ ਮਜੀਠੀਆ ਐਡੇ ਨਿਆਣੇ ਸਿਆਸਤਦਾਨ ਨਹੀਂ ਹੈਗੇ ਕਿ ਉਹ ਮੂੰਹ 'ਚ ਆਈ ਗੱਲ, ਆਪਣੇ ਦਿਲ 'ਚ ਆਈ ਗੱਲ ਨੂੰ ਮੀਡੀਆ 'ਚ ਕਹਿ ਦੇਣ। ਮੈਂ ਜਿੰਨਾ ਸਮਾਂ ਉਹਨਾਂ ਨੂੰ ਕਵਰ ਕਰਦਿਆਂ ਲੰਘਾਇਆ ਆ, ਮੈਂ ਇਹ ਚੀਜ਼ ਨੋਟ ਕੀਤੀ ਹੈ ਕਿ ਉਹ ਫੈਕਟ ਬੇਸਡ ਗੱਲ ਕਰਦੇ ਆ, ਚਾਹੇ ਉਹ ਕਰਨ ਮਜ਼ਾਕੀਆ ਲਹਿਜੇ 'ਚ ਹੀ, ਪਰ ਉਹ ਫੈਕਟ ਬੇਸਡ ਗੱਲ ਕਰਦੇ ਆ। ਇਹ ਇੱਕ ਕਾਰਨ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਕੁਲਤਾਰ ਸੰਧਵਾਂ ਵਾਲੀ ਲੜਾਈ ਪੰਜਾਬ ਦੀ ਸਿਆਸਤ ਦੇ ਵਿੱਚ ਕਾਫੀ ਵੱਡੀ ਤਰਥੱਲੀ ਮਚਾਉਣ ਵਾਲੀ ਸਾਬਤ ਹੋ ਸਕਦੀ ਹੈ।